ਸਾਈਪਰਸ ਜਾਓ, ਵੀਜ਼ਾ ਫੀਸ ਬਾਅਦ, ਸਾਈਪਰਸ 'ਚ ਕੀ ਆ? ਨਥਿੰਗ। ਸੋ ਉਹਨਾਂ ਨੂੰ ਨੌਲੇਜ ਵੀ ਦਿਆ ਕਰੋ ਉਨੀ ਪ੍ਰੋਪਰ। ਐਵੇਂ ਜਿਵੇਂ ਜੇ ਕੈਨੇਡਾ ਕਿਸੇ ਨੇ ਜਾਣਾ ਜਾਂ ਅਮਰੀਕਾ ਜਾਣਾ, ਉਹਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ। Six Each ਬਹੁਤ ਸੋਹਣਾ ਮੈਸੇਜ ਹੈ ਫਿਲਮ ਦੇ ਵਿੱਚ। ਸੋ ਬਾਕਮਾਲ ਕੰਮ ਕੀਤਾ ਹਰਦੀਪ ਵੀਰ ਨੇ, ਇਹਨਾਂ ਨੇ ਪਹਿਲਾਂ ਵੀ ਬਹੁਤ ਸੋਹਣਾ ਕੰਮ ਕੀਤਾ। Mandy obviously she is always awesome. ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਮੇਰੇ ਵੱਲੋਂ ਜਿੰਨੀ ਕੁ ਵੀ ਸਪੋਰਟ ਹੁੰਦੀ ਹੈ ਮੈਂ ਕੀਤੀ ਹੈ। ਬਾਕੀ ਮੈਂਡੀ ਸਾਡੀ ਦੋਸਤ ਹੈ, ਮੈਨੂੰ ਦੇਖ ਕੇ ਐਂ ਲੱਗ ਰਿਹਾ ਵੀ ਸਾਨੂੰ ਇੱਕ ਹੋਰ ਫਿਲਮ ਕਰਨੀ ਚਾਹੀਦੀ ਹੈ, because ਉਦੋਂ ਮੈਂਡੀ ਜੀ ਖਾਸੇ ਭਾਰੇ ਸੀਗੇ ਤੇ ਕਰਾਂਗੇ। ਹਾਂ ਹਾਂ ਦੱਸਦਾ।
Six Each ਬਾਰੇ ਬੋਲੋ ਦੋ ਚਾਰ ਸ਼ਬਦ।
ਸੋ ਦੂਜੀ ਗੱਲ, ਸੀਰੀਅਸ ਮੁੱਦੇ ਤੇ ਫਿਲਮ ਬਣੀ ਹੈ। ਮੈਂ ਹਮੇਸ਼ਾ ਦੇਖਦਾ ਇੱਕ ਸੱਚ, ਹਾਂ ਤੁਹਾਡੇ ਸਾਰਿਆਂ ਨਾਲ ਗੱਲ ਇਹ ਵੀ ਜ਼ਰੂਰੀ ਹੈ ਕਿ ਜਦੋਂ ਆਪਾਂ ਐਡ ਵੀ ਤੁਸੀਂ ਸਾਰੇ ਜਿਹੜੇ ਜਰਨਲਿਸਟ ਜਿੰਨੇ ਵੀ ਚੈਨਲ ਚੱਲਦੇ ਆ ਨਾ, ਕਿਉਂਕਿ ਨੌਲੇਜ ਤੋਂ ਬਿਨਾਂ ਕੰਮ ਗਲਤ ਹੋ ਜਾਂਦੀ ਹੈ, ਕੋਈ ਬਾਹਰ ਚੱਲ ਜਾਂਦਾ, ਕੋਈ ਡੌਂਕੀ 'ਚ ਫਸ ਜਾਂਦਾ, ਕੋਈ ਕਿਵੇਂ। ਇਹ ਆਪਣਾ ਸਾਰਿਆਂ ਦਾ ਫਰਜ਼ ਆ, ਇਕੱਲੇ ਫਿਲਮਾਂ ਵਾਲਿਆਂ ਦਾ ਜਾਂ ਇਕੱਲੇ ਲੀਡਰਾਂ ਦਾ ਨਹੀਂ ਇਹ ਰਿਸਪੌਂਸਿਬਿਲਿਟੀ ਬਣਦੀ। ਚੈਨਲ ਵਾਲੇ ਵੀ ਉਹਨੂੰ ਪ੍ਰੋਪਰ ਬੰਦੇ ਦੀ ਐਡ ਹੀ ਚਲਾਇਆ ਕਰੋ, ਕਿਉਂਕਿ ਮੈਂ ਬਹੁਤ ਸਾਰੀਆਂ ਐਡਾਂ ਦੇਖਦਾ ਹੁੰਦਾ ਕਿ ਸਾਈਪਰਸ ਜਾਓ, ਵੀਜ਼ਾ ਫੀਸ ਬਾਅਦ, ਸਾਈਪਰਸ 'ਚ ਕੀ ਆ? ਨਥਿੰਗ। ਸੋ ਉਹਨਾਂ ਨੂੰ ਨੌਲੇਜ ਵੀ ਦਿਆ ਕਰੋ ਉਨੀ ਪ੍ਰੋਪਰ। ਐਵੇਂ ਜਿਵੇਂ ਜੇ ਕੈਨੇਡਾ ਕਿਸੇ ਨੇ ਜਾਣਾ ਜਾਂ ਅਮਰੀਕਾ ਜਾਣਾ, ਉਹਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ। ਸੋ ਉਸੇ ਬੰਦੇ ਦੀ ਸਪੋਰਟ ਕਰਿਆ ਕਰੋ, ਇਹ ਮੇਰੇ ਵੱਲੋਂ ਬੇਨਤੀ ਹੈ। ਦੂਜੀ ਗੱਲ, Six Each ਬਹੁਤ ਸੋਹਣਾ ਮੈਸੇਜ ਹੈ ਫਿਲਮ ਦੇ ਵਿੱਚ। ਸੋ ਬਾਕਮਾਲ ਕੰਮ ਕੀਤਾ ਹਰਦੀਪ ਵੀਰ ਨੇ, ਇਹਨਾਂ ਨੇ ਪਹਿਲਾਂ ਵੀ ਬਹੁਤ ਸੋਹਣਾ ਕੰਮ ਕੀਤਾ। Mandy obviously she is always awesome, ਤੇ ਸਾਰੀ ਟੀਮ, ਗੈਰੀ ਵੀਰ, ਆਪ ਵੀਰ ਨੇ ਬਹੁਤ ਸੋਹਣਾ ਕੰਮ ਕੀਤਾ, ਤੋਤੀ ਬਾਈ ਸਾਡਾ। ਤੇ ਮੇਰੇ ਵੱਲੋਂ ਤਾਂ ਵਧਾਈ ਵੀ ਆ, ਤੇ ਮੇਰੇ ਵੱਲੋਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਵਧੀਆ ਚੀਜ਼ ਨੂੰ ਪ੍ਰਮੋਟ ਕਰਿਆ ਕਰੀਏ ਆਪਾਂ, ਕਿਉਂਕਿ ਅੱਜ ਕੱਲ੍ਹ ਜੇ ਕੁਛ ਨੈਗੇਟਿਵ ਬੋਲ ਦਈਏ ਤਾਂ ਉਹ ਤਾਂ ਲਾਲਾ ਲਾਲਾ ਕਰਕੇ ਸਾਰੇ ਚੱਕ ਲੈਂਦੇ ਆ। ਸੋ ਇਹ ਇੰਨਾ ਕੁ ਫਰਜ਼ ਆਪਣਾ ਨਿਭਾਈਏ ਸਾਰੇ ਜਣੇ। ਬਹੁਤ ਸਾਰਾ ਪਿਆਰ ਸਤਿਕਾਰ ਹਸ਼ੀਨ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਜੀ। ਸੇ ਰੌਣੀ ਭਾਜੀ ਸਾਡੇ ਵੱਡੇ ਵੀਰ, ਇਹਨਾਂ ਤੇ ਸਾਨੂੰ ਮਾਣ ਆ ਸਾਰਿਆਂ ਤੇ। ਤੇ ਮੈਂ ਪਹਿਲੀ ਵਾਰ ਇਹ ਕਹਿਣਾ ਵੀ ਬਿਨਾਂ ਜਾਣ ਪਛਾਣ ਦੇ ਵੀ ਪਰ ਸੇਮ ਇੰਡਸਟਰੀ ਦੇ ਆ, ਆਪਾਂ ਨੂੰ ਇੱਕ ਦੂਜੇ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ। ਸੋ ਬਹੁਤ ਸਾਰਾ ਪਿਆਰ ਤੇ ਸਤਿਕਾਰ, thank you. ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਮੇਰੇ ਵੱਲੋਂ ਜਿੰਨੀ ਕੁ ਵੀ ਸਪੋਰਟ ਹੁੰਦੀ ਹੈ ਮੈਂ ਕੀਤੀ ਹੈ। ਬਾਕੀ ਮੈਂਡੀ ਸਾਡੀ ਦੋਸਤ ਹੈ, ਮੈਨੂੰ ਦੇਖ ਕੇ ਐਂ ਲੱਗ ਰਿਹਾ ਵੀ ਸਾਨੂੰ ਇੱਕ ਹੋਰ ਫਿਲਮ ਕਰਨੀ ਚਾਹੀਦੀ ਹੈ, because ਉਦੋਂ ਮੈਂਡੀ ਜੀ ਖਾਸੇ ਭਾਰੇ ਸੀਗੇ ਤੇ ਕਰਾਂਗੇ। ਹਾਂ ਹਾਂ ਦੱਸਦਾ।
Six Each ਬਾਰੇ ਬੋਲੋ ਦੋ ਚਾਰ ਸ਼ਬਦ।
ਸੋ ਦੂਜੀ ਗੱਲ, ਸੀਰੀਅਸ ਮੁੱਦੇ ਤੇ ਫਿਲਮ ਬਣੀ ਹੈ। ਮੈਂ ਹਮੇਸ਼ਾ ਦੇਖਦਾ ਇੱਕ ਸੱਚ, ਹਾਂ ਤੁਹਾਡੇ ਸਾਰਿਆਂ ਨਾਲ ਗੱਲ ਇਹ ਵੀ ਜ਼ਰੂਰੀ ਹੈ ਕਿ ਜਦੋਂ ਆਪਾਂ ਐਡ ਵੀ ਤੁਸੀਂ ਸਾਰੇ ਜਿਹੜੇ ਜਰਨਲਿਸਟ ਜਿੰਨੇ ਵੀ ਚੈਨਲ ਚੱਲਦੇ ਆ ਨਾ, ਕਿਉਂਕਿ ਨੌਲੇਜ ਤੋਂ ਬਿਨਾਂ ਕੰਮ ਗਲਤ ਹੋ ਜਾਂਦੀ ਹੈ, ਕੋਈ ਬਾਹਰ ਚੱਲ ਜਾਂਦਾ, ਕੋਈ ਡੌਂਕੀ 'ਚ ਫਸ ਜਾਂਦਾ, ਕੋਈ ਕਿਵੇਂ। ਇਹ ਆਪਣਾ ਸਾਰਿਆਂ ਦਾ ਫਰਜ਼ ਆ, ਇਕੱਲੇ ਫਿਲਮਾਂ ਵਾਲਿਆਂ ਦਾ ਜਾਂ ਇਕੱਲੇ ਲੀਡਰਾਂ ਦਾ ਨਹੀਂ ਇਹ ਰਿਸਪੌਂਸਿਬਿਲਿਟੀ ਬਣਦੀ। ਚੈਨਲ ਵਾਲੇ ਵੀ ਉਹਨੂੰ ਪ੍ਰੋਪਰ ਬੰਦੇ ਦੀ ਐਡ ਹੀ ਚਲਾਇਆ ਕਰੋ, ਕਿਉਂਕਿ ਮੈਂ ਬਹੁਤ ਸਾਰੀਆਂ ਐਡਾਂ ਦੇਖਦਾ ਹੁੰਦਾ ਕਿ ਸਾਈਪਰਸ ਜਾਓ, ਵੀਜ਼ਾ ਫੀਸ ਬਾਅਦ, ਸਾਈਪਰਸ 'ਚ ਕੀ ਆ? ਨਥਿੰਗ।
ਸੋ ਉਹਨਾਂ ਨੂੰ ਨੌਲੇਜ ਵੀ ਦਿਆ ਕਰੋ ਉਨੀ ਪ੍ਰੋਪਰ। ਐਵੇਂ ਜਿਵੇਂ ਜੇ ਕੈਨੇਡਾ ਕਿਸੇ ਨੇ ਜਾਣਾ ਜਾਂ ਅਮਰੀਕਾ ਜਾਣਾ, ਉਹਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ। ਸੋ ਉਸੇ ਬੰਦੇ ਦੀ ਸਪੋਰਟ ਕਰਿਆ ਕਰੋ, ਇਹ ਮੇਰੇ ਵੱਲੋਂ ਬੇਨਤੀ ਹੈ। ਦੂਜੀ ਗੱਲ, Six Each ਬਹੁਤ ਸੋਹਣਾ ਮੈਸੇਜ ਹੈ ਫਿਲਮ ਦੇ ਵਿੱਚ। ਸੋ ਬਾਕਮਾਲ ਕੰਮ ਕੀਤਾ ਹਰਦੀਪ ਵੀਰ ਨੇ, ਇਹਨਾਂ ਨੇ ਪਹਿਲਾਂ ਵੀ ਬਹੁਤ ਸੋਹਣਾ ਕੰਮ ਕੀਤਾ। Mandy obviously she is always awesome, ਤੇ ਸਾਰੀ ਟੀਮ, ਗੈਰੀ ਵੀਰ, ਆਪ ਵੀਰ ਨੇ ਬਹੁਤ ਸੋਹਣਾ ਕੰਮ ਕੀਤਾ, ਤੋਤੀ ਬਾਈ ਸਾਡਾ। ਤੇ ਮੇਰੇ ਵੱਲੋਂ ਤਾਂ ਵਧਾਈ ਵੀ ਆ ਤੇ ਮੇਰੇ ਵੱਲੋਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਵਧੀਆ ਚੀਜ਼ ਨੂੰ ਪ੍ਰਮੋਟ ਕਰਿਆ ਕਰੀਏ ਆਪਾਂ, ਕਿਉਂਕਿ ਅੱਜ ਕੱਲ੍ਹ ਜੇ ਕੁਝ ਨੈਗੇਟਿਵ ਬੋਲ ਦਈਏ ਤਾਂ ਉਹ ਤਾਂ ਲਾਲਾ ਲਾਲਾ ਕਰਕੇ ਸਾਰੇ ਚੱਕ ਲੈਂਦੇ ਆ। ਸੋ ਇਹ ਇੰਨਾ ਕੁ ਫਰਜ਼ ਆਪਣਾ ਨਿਭਾਈਏ ਸਾਰੇ ਜਣੇ। ਬਹੁਤ ਸਾਰਾ ਪਿਆਰ ਸਤਿਕਾਰ ਹਸ਼ੀਨ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਜੀ। ਸੇ ਰੌਣੀ ਭਾਜੀ ਸਾਡੇ ਵੱਡੇ ਵੀਰ, ਇਹਨਾਂ ਤੇ ਸਾਨੂੰ ਮਾਣ ਆ ਸਾਰਿਆਂ ਤੇ। ਤੇ ਮੈਂ ਪਹਿਲੀ ਵਾਰ ਇਹ ਕਹਿਣਾ ਵੀ ਬਿਨਾਂ ਜਾਣ ਪਛਾਣ ਦੇ ਵੀ ਪਰ ਸੇਮ ਇੰਡਸਟਰੀ ਦੇ ਆ, ਆਪਾਂ ਨੂੰ ਇੱਕ ਦੂਜੇ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ। ਸੋ ਬਹੁਤ ਸਾਰਾ ਪਿਆਰ ਤੇ ਸਤਿਕਾਰ, thank you.